ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਦਾ ਜੱਦੀ ਪਿੰਡ ਅਜਨੋਹਾ। ਇਸ ਵਕਤ ਅਸੀਂ ਮੇਰੇ ਸੱਜੇ ਪਾਸੇ ਬੱਡੋਂ ਵਾਲਾ ਪੁਲ ਵਾ ਜੀ ਤੇ ਇੱਧਰਲੇ ਪਾਸੇ ਸਾਹਮਣੇ ਨੀਵਾਂ ਪੁਲ ਵਾ ਜੀ, ਤੇ ਦੋਨਾਂ ਦੇ ਵਿਚਕਾਰ ਇਹ ਐਚਪੀ ਗੈਸ ਏਜੰਸੀ ਦਾ ਖਾਲੀ ਸਿਲੰਡਰਾਂ ਨਾਲ ਭਰਿਆ ਟਰੱਕ ਡਿੱਗ ਪਿਆ ਜੀ, ਜੋ ਕਿ ਨਵੇਂ ਸ਼ਹਿਰ ਤੋਂ ਆ ਰਿਹਾ ਸੀ ਤੇ ਇਹਨੇ ਜਹਾਂ ਹੁਸ਼ਿਆਰਪੁਰ ਡੈਂਪ ਜਾਣਾ ਸੀ। ਤੇ ਡਰਾਈਵਰ ਦਾ ਬਚਾਅ ਹੋ ਚੁੱਕਾ ਹੈ, ਡਰਾਈਵਰ ਦੀ ਬਚਾਅ ਬਚ ਗਿਆ, ਉਹਨੂੰ ਲੋਕਲ ਪਿੰਡ ਦੇ ਬੰਦਿਆਂ ਨੇ ਕੱਢ ਲਿਆ। ਤੇ ਸਿਲੰਡਰ ਰੁੜ ਕੇ ਗਏ ਸੀ ਗਾਹਾਂ ਸੈਫਨ ਤੱਕ, ਉਹ ਵੀ ਇਹਨਾਂ ਦੀ ਟੀਮ ਪਹੁੰਚੀ ਹੋਈ ਆ, ਐਚਪੀ ਗੈਸ ਏਜੰਸੀ, ਉਹਨੀ ਸਿਲੰਡਰ ਆਪਣੇ ਚੱਕ ਲਿਆ ਜੀ। ਤੇ ਨਿੱਤ ਇਹ ਬਿਸ ਦੁਆਬਾ ਨਹਿਰ ਤੇ ਨਿੱਤ ਕੋਈ ਨਾ ਕੋਈ ਹਾਦਸੇ ਹੋ ਰਹੇ ਨੇ ਤੇ ਪ੍ਰੋਪਰ ਸੇਫਟੀ ਗਾਰਡਰ ਲੱਗੇ ਨਹੀਂ ਹੋਏ ਗੜ੍ਹਸ਼ੰਕਰ ਤੋਂ ਲੈ ਕੇ ਮੇੜਣੇ ਤੱਕ। ਤੇ ਸਰਕਾਰ ਨੂੰ ਬੇਨਤੀ ਆ ਇਹਦਾ ਕੋਈ ਨਾ ਹੱਲ ਕੀਤਾ ਜਾਵੇ। ਕੋਈ ਨਾ ਕਦੀ ਟਰੱਕ ਡਿੱਗ ਪੈਂਦਾ, ਕਦੀ ਥਾਰ ਗੱਡੀ ਡਿੱਗ ਪੈਂਦੀ, ਕਦੀ ਆਲਟੋ ਆਲਟੋ ਡਿੱਗ ਪੈਂਦੀ ਆ, ਕਦੀ ਸਕੂਟੀ ਡਿੱਗ ਪੈਂਦੀ, ਕੋਈ ਮੋਟਰਸਾਈਕਲ ਡਿੱਗ ਪੈਂਦਾ। ਸਰਕਾਰ ਇਹਦਾ ਕੋਈ ਨਾ ਹੱਲ ਕੋਈ ਨਾ ਕੋਈ ਹੱਲ ਕਰੇ ਜੀ। ਸੜਕ ਹੈਗੀ ਚੌੜੀ ਘੱਟ ਵਾ ਤੇ ਇੱਧਰ ਬਾ ਨਾਲ ਦਰਖਤ ਪੈਂਦੇ ਆ, ਜਦੋਂ ਦੋ ਗੱਡੀਆਂ ਇਕੱਠੀਆਂ ਕ੍ਰੋਸ ਕਰਦੀਆਂ ਨੇ ਤੇ ਇਹ ਪ੍ਰੋਬਲਮ ਆਉਂਦੀ ਆ ਜੀ। ਬੱਡੋਂ ਵਾਲੇ ਪੁਲ ਤੇ ਨੀਵੇਂ ਪੁਲ ਦੇ ਵਿਚਕਾਰ ਇਹ ਟਰੱਕ ਡਿੱਗਿਆ ਜੀ। ਇਹ ਡਰਾਈਵਰ ਦਾ ਬਚਾਅ ਹੋ ਗਿਆ। ਸਿਲੰਡਰ ਰੁੜ ਕੇ ਗਏ ਸੀ ਤੇ ਇਹਨਾਂ ਦੀ ਟੀਮ ਪਹੁੰਚ ਚੁੱਕੀ ਆ ਐਚਪੀ ਗੈਸ ਏਜੰਸੀ ਦੀ, ਤੇ ਉਹਨੇ ਆਪਣੇ ਸਿਲੰਡਰ ਖਾਲੀ ਚੱਕ ਲਏ ਗਾਹਾਂ ਤੋਂ। ਸੈਫਨ ਤੱਕ ਪਹੁੰਚ ਗਏ ਸੀ ਸਿਲੰਡਰ ਤੇ ਇਹਨਾਂ ਦਾ ਦੂਆ ਟਰੱਕ ਵੀ ਪਹੁੰਚਾ ਹੋਇਆ ਨਾਲ। ਤੇ ਦਿਨ ਨਿੱਤ ਨਾ ਕੋਈ ਨਾ ਕੋਈ ਇੱਥੇ ਹਾਦਸੇ ਹੁੰਦੇ ਆ ਰਹੇ ਨੇ ਜੀ ਬਿਸ ਦੁਆਬਾ ਨਹਿਰ ਤੇ। ਕਦੀ ਕੋਈ ਟਰੱਕ ਡਿੱਗ ਪੈਂਦਾ, ਗੱਡੀ ਡਿੱਗ ਪੈਂਦੀ ਆ, ਕੋਈ ਸਕੂਟੀ ਡਿੱਗ ਪੈਂਦੀ ਆ। ਤੇ ਸਰਕਾਰ ਨੂੰ ਇਹਦਾ ਹੀਲਾ ਵਸੀਲਾ ਜ਼ਰੂਰ ਕਰਨਾ ਚਾਹੀਦਾ। ਆਹ ਸੇਫਟੀ ਗਾਰਡਰ ਲੱਗੇ ਹੋਏ ਨੇ ਤੇ ਪ੍ਰੋਪਰ ਧੁਰ ਤੱਕ ਲੱਗੇ ਨਹੀਂ ਹੈਗੇ, ਗੜ੍ਹਸ਼ੰਕਰ ਤੋਂ ਲੈ ਕੇ ਮੇੜੀਆਣੇ ਤੱਕ। ਬਿਸ ਬਿਸ ਦੁਆਬਾ ਨਹਿਰ ਤੇ ਜੋ ਸੜਕ ਬਣੀ ਹੋਈ ਜੀ, ਸੜਕ ਚੌੜੀ ਘੱਟ ਵਾ ਤੇ ਜਦੋਂ ਜੋ ਦੋ ਬੜੀਆਂ ਗੱਡੀਆਂ ਕ੍ਰਾਸ ਕਰਦੀਆਂ ਤੇ ਕਾਫੀ ਪ੍ਰੋਬਲਮ ਆਉਂਦੀ ਆ। ਤੇ ਨਾਲ ਇੱਧਰ ਆਪਾਂ ਦਰਖਤ ਨੇ ਤੇ ਦਰਖਤਾਂ ਵੀ ਛਗਾਈ ਕਰਾਉਣ ਵਾਲੀ ਆ ਤੇ ਕਾਫੀ ਇਹ ਸਮੱਸਿਆ ਖੜੀ ਹੋ ਰਹੀ ਆ। ਜਦ ਸੜਕ ਵੀ ਚੌੜੀ ਕੀਤੀ ਜਾਵੇ, ਨਾਲ ਦਰਖਤ ਵਢਾਏ ਜਾਣ। ਨਿੱਤ ਕੋਈ ਨਾ ਕੋਈ ਇਹ ਟਰੱਕ ਗੱਡੀਆਂ ਡਿੱਗਦੀ ਡਿੱਗਦੀਆਂ ਜਾ ਰਹੀਆਂ ਨੇ ਬਿਸ ਦੁਆਬਾ ਨਹਿਰ ਦੇ ਵਿੱਚ।